ਪ੍ਰਦਰਸ਼ਨਕਾਰੀ ਗੱਡੀਆਂ ਦੇ ਮੂਹਰੇ ਲਿਟ ਗਏ ਨੇ ਥੱਲੇ। ਆਮ ਆਦਮੀ ਪਾਰਟੀ ਦੀਆਂ ਗੱਡੀਆਂ ਨੂੰ ਇੱਥੇ ਰੋਕ ਲਿਆ ਗਿਆ। ਉਹ ਆ ਰਹੀ ਹੈ ਤਾਂ ਹੋਰ ਗੱਲਬਾਤ ਕਰਦੇ ਆ ਬਾਈ। ਤਸਵੀਰ ਹੈ, ਆਮ ਆਦਮੀ ਪਾਰਟੀ ਦੀਆਂ ਗੱਡੀਆਂ ਘੇਰ ਰਹੇ ਆ। ਲਗਾਤਾਰ ਪ੍ਰਦਰਸ਼ਨਕਾਰੀ ਅੱਗੇ ਆ ਰਹੇ ਨੇ, ਸ਼ਰਟਾਂ ਉਹਨਾਂ ਦੀਆਂ ਪਾੜ ਦਿੱਤੀਆਂ ਗਈਆਂ ਨੇ। ਲੁਧਿਆਣਾ ਦੀਆਂ ਤਸਵੀਰਾਂ ਨੇ, ਗੱਡੀਆਂ ਨੂੰ ਵਾਪਸ ਮੋੜ ਦਿੱਤਾ ਗਿਆ ਪ੍ਰਦਰਸ਼ਨਕਾਰੀਆਂ ਦੇ ਵੱਲੋਂ।
ਪੰਜਾਬ ਸਰਕਾਰ
ਕਿੱਥੇ ਭਗਵੰਤ ਮਾਨ ਦਾ ਹਰਾ ਪੈਨ ਅੱਜ? ਆਹ ਦੇਖ ਲਓ ਇਹਨਾਂ ਦੇ।
ਤਾਂ ਜਿਹੜੀ ਪੁਲਿਸ ਫੋਰਸ ਹੈ ਉਹ ਲਗਾਤਾਰ ਧੱਕੇ ਮਾਰ ਰਹੀ ਹੈ।
ਇਹਨਾਂ ਦਾ ਇਹਨਾਂ ਨੇ ਗੱਲ ਸੁਣਨੀ ਹੈ, ਗੱਡੀਆਂ ਚੜਾ ਰਹੇ ਆ ਸਰ ਉੱਤੇ ਸਾਡੇ।
ਤਾਂ ਔਰਤਾਂ ਨੂੰ ਵੀ ਜਿਹੜਾ ਇੱਥੇ ਧੱਕੇ ਮਾਰ ਕੇ ਪਾਸੇ ਕੀਤਾ ਜਾ ਰਿਹਾ। ਆਵਾਜ਼ ਸੁਣ ਸਕ
ਇਹ ਸਾਡੇ ਨਾਲ ਸਾਡੀਆਂ ਦਰੀਆਂ ਤੇ ਬਹਿ ਕੇ ਸਾਨੂੰ ਕਹਿੰਦੇ ਸੀ ਅਸੀਂ ਪੱਕੇ ਕਰਾਂਗੇ, ਅਸੀਂ ਕਿਸੇ ਦੀਆਂ ਚੁੰਨੀਆਂ ਧੀਆਂ ਭੈਣਾਂ ਦੇ ਨਹੀਂ ਰੋਲ ਦਿਆਂਗੇ। ਅੱਜ ਇਹੀ ਲੋਕ ਆ ਤੁਹਾਡੇ ਸਾਹਮਣੇ ਆ, ਤੁਸੀਂ ਆਪ ਦੇਖ ਸਕਦੇ ਹੋ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਦੀ ਰੈਲੀ ਕੀਤੀ ਜਾ ਰਹੀ ਆ, ਪਰ ਆਸੇ-ਪਾਸੇ ਜੋ ਪ੍ਰਦਰਸ਼ਨ ਕਰ ਰਹੇ ਆਗੂ ਨੇ ਉਹਨਾਂ ਦੇ ਵੱਲੋਂ ਨਾਰੇ ਲਾਏ ਜਾ ਰਹੇ ਆ, ਆਮ ਆਦਮੀ ਪਾਰਟੀ ਮੁਰਦਾਬਾਦ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦਾ ਜਲੂਸ ਆ ਜਿਹੜਾ ਉਹ ਇੱਥੇ ਪ੍ਰਦਰਸ਼ਨਕਾਰੀ ਕੱਢ ਰਹੇ ਨੇ। ਤਾਂ ਲੁਧਿਆਣਾ ਵਿਖੇ ਅੱਜ ਚੋਣ ਪ੍ਰਚਾਰ ਦੌਰਾਨ ਉਹਨਾਂ ਨੂੰ ਰੋਕ ਲਿਆ ਗਿਆ। ਆਮ ਆਦਮੀ ਪਾਰਟੀ ਦੀਆਂ ਗੱਡੀਆਂ ਨੂੰ ਜਿਹੜਾ ਰੋਕਿਆ ਗਿਆ ਆ ਇੱਥੋਂ ਦੇ ਪ੍ਰਦਰਸ਼ਨਕਾਰੀਆਂ ਵੱਲੋਂ। ਲੁਧਿਆਣਾ ਦੀਆਂ ਤਸਵੀਰਾਂ ਨੇ, ਤੁਹਾਨੂੰ ਦਿਖਾ ਸਕਦੇ ਹਾਂ ਕਿ ਉਹਨਾਂ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂ ਰੋਕਿਆ। ਤਾਂ ਅੱਜ ਆਮ ਆਦਮੀ ਪਾਰਟੀ ਆਪਣਾ ਰੋਡ ਸ਼ੋਅ ਆ ਜਿਹੜਾ ਉਹ ਕਰ ਰਹੀ ਆ, ਪਰ ਵੱਖੋ ਵੱਖ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਨੇ। ਤਾਂ ਵੇਖ ਸਕਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਲੋਕਾਂ ਨੂੰ ਬਈ?
ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸੱਤਾ ਦੇ ਨਸ਼ੇ ਵਿੱਚ ਚੂਰ ਨੇ ਸਰ, ਇਹ ਸਾਨੂੰ ਪੱਕੇ ਕਰਨ। ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਬਹੁਤ ਘੱਟ ਤਨਖਾਹਾਂ ਤੇ ਉਲਝੇ ਹੋਏ ਹਾਂ।
ਸਰ ਆਹ ਦੇਖੋ ਹਾਲ ਇਹਨਾਂ ਦਾ, ਇਹਨਾਂ ਨੇ ਗੱਲ ਸੁਣਨੀ ਹੈ, ਗੱਡੀਆਂ ਚੜਾ ਰਹੇ ਆ ਸਰ ਉੱਤੇ ਸਾਡੇ। ਇਹਨਾਂ ਦਾ ਕੰਮ ਦੇਖ ਲਓ, ਇਹਨਾਂ ਨੇ ਕੰਮ ਕਰਨਾ ਹੈ।
ਤਾਂ ਜਿਹੜਾ ਗੱਡੀਆਂ ਉਹਨਾਂ ਦਾ ਕਹਿਣਾ ਕਿ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਾਸੇ ਹਟਾਇਆ ਜਾ ਰਿਹਾ, ਪਰ ਉਹ ਵਧਦੇ ਆ ਰਹੇ ਨੇ। ਤਸਵੀਰਾਂ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਆ ਉਹ ਅੱਗੇ ਵੱਲ ਵਧਦੇ ਆ ਰਹੇ ਨੇ। ਤਾਂ ਗੱਡੀਆਂ ਜਿਹੜੀਆਂ ਨੇ ਉਹ ਰੋਕ ਲਈਆਂ ਗਈਆਂ ਨੇ। ਪ੍ਰਦਰਸ਼ਨਕਾਰੀ ਗੱਡੀਆਂ ਦੇ ਮੂਹਰੇ ਲਿਟ ਗਏ ਨੇ, ਥੱਲੇ ਪੈ ਗਏ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਹੈ ਜਿਹੜੀ ਉਹਨਾਂ ਨੂੰ ਚੱਕ ਰਹੀ ਆ। ਲੁਧਿਆਣਾ ਦੀਆਂ ਤਸਵੀਰਾਂ ਨੇ, ਜਿਹੜੀਆਂ ਰੋਡ ਦੇ ਉੱਤੇ ਧਰਨਾ ਲੱਗਿਆ, ਆਮ ਆਦਮੀ ਪਾਰਟੀ ਦੀਆਂ ਗੱਡੀਆਂ ਨੂੰ ਇੱਥੇ ਰੋਕ ਲਿਆ ਗਿਆ। ਤਾਂ ਲਗਾਤਾਰ ਤਸਵੀਰਾਂ ਬਣੀਆਂ ਹੋਈਆਂ ਨੇ। ਇੱਥੋਂ ਜਿਹੜਾ ਮਾਹੌਲ ਹੈ ਉਹ ਪੁਲਿਸ ਹੈ ਜਿਹੜੀ ਉਹਨਾਂ ਨੂੰ ਧੱਕੇ ਮਾਰ ਕੇ ਪਿੱਛੇ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਰੋਡ ਸ਼ੋਅ ਨਿਕਲ ਰਿਹਾ ਸੀ, ਉਸ ਨੂੰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਘੇਰ ਲਿਆ ਗਿਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਤਾਂ ਔਰਤਾਂ ਨੂੰ ਵੀ ਜਿਹੜਾ ਇੱਥੇ ਧੱਕੇ ਮਾਰ ਕੇ ਪਾਸੇ ਕੀਤਾ ਜਾ ਰਿਹਾ। ਆਵਾਜ਼ ਸੁਣ ਸਕਦੇ ਆਮ ਆਦਮੀ ਪਾਰਟੀ ਦੀਆਂ ਗੱਡੀਆਂ, ਇੱਕ ਹੋਰ ਗੱਡੀ ਆ, ਉਸ ਨੂੰ ਘੇਰ ਲਿਆ ਗਿਆ। ਤਾਂ ਫੇਰ ਜਿਹੜੀ ਪੁਲਿਸ ਉੱਪਰ ਪੁਲਿਸ ਫੋਰਸ ਹੈ ਉਹ ਆ ਰਹੀ ਹੈ। ਤਾਂ ਹੋਰ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਲੋਕਾਂ ਨੂੰ?
ਅਸੀਂ ਤਾਂ ਇਹਨਾਂ ਨੂੰ ਕੀ ਕਹਿ ਸਕਦੇ ਆ ਜੀ, ਐਡੇ ਝੂਠਿਆਂ ਦੇ ਮਗਰ ਜਿਹੜੇ ਲੱਗੇ ਪਏ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਇੰਨੇ ਤੀਹ
ਸੁਣਦੀ ਹਾਏ ਹਾਏ। ਅਸੀਂ ਅੱਜ ਸਾਰੇ ਐਨਐਚਐਮ ਮੁਲਾਜ਼ਮ ਇਕੱਠੇ ਹੋਏ ਆ ਸਾਰੇ ਪੰਜਾਬ ਦੇ। ਐਨਐਚਐਮ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਇਹ ਨੇ ਵੀ ਇੱਕ ਤਾਂ ਤਨਖਾਹ ਰਿਵਾਈਜ਼ ਕਰਨ ਦੀਆਂ ਨੇ।
ਤਾਂ ਧੱਕੇ ਮਾਰੇ ਜਾ ਰਹੇ ਆ, ਦੇਖ ਸਕਦੇ ਹੋ ਲਗਾਤਾਰ।
ਆਹ ਦੇਖ ਲਓ, ਆਹ ਦੇਖ ਲਓ, ਆਮ ਆਦਮੀ ਸਰਕਾਰ ਦੇ ਆਹ ਦੇਖ ਲਓ ਕੀ ਹਾਲਾਤ ਬਣੇ ਪਏ ਆ। ਇੰਨਾ ਹੀ ਡਰ ਆ ਮੁਲਾਜ਼ਮਾਂ ਤੋਂ ਇਹਨਾਂ ਨੂੰ। ਪਹਿਲਾਂ ਕਹਿੰਦੇ
ਤਾਂ ਧੱਕੇ ਮਾਰੇ ਜਾ ਰਹੇ ਆ, ਦੇਖ ਸਕਦੇ ਹੋ ਜਿਹੜੀਆਂ ਪ੍ਰਦਰਸ਼ਨ
ਵੀ ਸਾਡੇ ਤੁਹਾਡੇ ਕਹੇ ਤੇ ਚੱਲੂਗਾ, ਕਿੱਥੇ ਭਗਵੰਤ ਮਾਨ ਦਾ ਹਰਾ ਪੈਨ ਅੱਜ? ਆਹ ਦੇਖ ਲਓ ਇਹਨਾਂ ਦੇ।
ਤਾਂ ਜਿਹੜੀ ਪੁਲਿਸ ਫੋਰਸ ਹੈ ਉਹ ਲਗਾਤਾਰ ਧੱਕੇ ਮਾਰ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਗੱਡੀਆਂ ਘੇਰੀਆਂ ਸੀਗੀਆਂ, ਤਾਂ ਇੱਥੋਂ ਪ੍ਰਦਰਸ਼ਨਕਾਰੀ ਔਰਤਾਂ ਨੂੰ, ਜਿਹੜੇ ਜਥੇਬੰਦੀਆਂ ਦੀਆਂ ਔਰਤਾਂ ਨੂੰ ਚੱਕ ਚੱਕ ਕੇ ਪਾਸੇ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ। ਪੂਰਾ ਜਿਹੜਾ ਇੱਥੇ ਮਾਹੌਲ ਗਰਮ ਬਣਿਆ ਹੋਇਆ, ਟਕਰਾਅ ਜਿਹੜਾ ਉਹ ਇੱਥੇ ਹੋ ਚੁੱਕਿਆ, ਕਿਉਂਕਿ ਗੱਡੀਆਂ ਆਮ ਆਦਮੀ ਪਾਰਟੀ ਦੀਆਂ ਗੱਡੀਆਂ ਘੇਰੀਆਂ ਹੋਈਆਂ ਸੀਗੀਆਂ। ਤਾਂ ਧੱਕਾ ਮੁੱਕੀ ਡਾਂਗਾ ਲਗਾਤਾਰ ਇੱਥੇ ਚੱਲ ਰਿਹਾ। ਤਾਂ ਗੱਡੀ ਹੈ ਜਿਹੜੀ, ਤਾਂ ਦੇਖ ਸਕਦੇ ਹੋ ਧੱਕੇ ਮਾਰੇ ਜਾ ਰਹੇ ਆ ਪੁਲਿਸ ਦੇ ਵੱਲੋਂ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰ ਰਿਹਾ ਇੱਥੇ?
ਫਿੱਟੇ ਲਾਹਨਤ ਹੈ ਇਹੋ ਜਿਹੀ ਸਰਕਾਰ ਤੇ, ਜਿਹੜੇ ਕਿਸੇ ਟਾਈਮ ਤੇ ਕਹਿੰਦੇ ਸੀਗੇ ਕਿ ਵੀ ਅਸੀਂ ਤੁਹਾਡੇ ਵਿੱਚ ਸਾਡੇ ਸਾਡੇ ਕੋਲ ਫੋਟੋਆਂ ਪਾਈਆਂ, ਜਿਹੜੇ ਸਾਡੇ ਹੈਲਥ ਮਿਨਿਸਟਰ ਜਿਹੜੇ ਹੈਗੇ ਜਾਂ ਆਪਣੇ ਜਿਹੜੇ ਵਿੱਤ ਮੰਤਰੀ ਹੈਗੇ ਆ, ਇਹ ਸਾਡੇ ਨਾਲ ਸਾਡੀਆਂ ਦਰੀਆਂ ਤੇ ਬਹਿ ਕੇ ਸਾਨੂੰ ਕਹਿੰਦੇ ਸੀ ਅਸੀਂ ਪੱਕੇ ਕਰਾਂਗੇ, ਅਸੀਂ ਕਿਸੇ ਦੀਆਂ ਚੁੰਨੀਆਂ ਧੀਆਂ ਭੈਣਾਂ ਦੇ ਨਹੀਂ ਰੋਲ ਦਿਆਂਗੇ। ਅੱਜ ਇਹੀ ਲੋਕ ਆ ਤੁਹਾਡੇ ਸਾਹਮਣੇ ਆ, ਤੁਸੀਂ ਆਪ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ
ਤਾਂ ਇਹ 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 ਤਸਵੀਰ ਹੈ, ਆਮ ਆਦਮੀ ਪਾਰਟੀ ਦੀਆਂ ਗੱਡੀਆਂ ਘੇਰ ਰਹੇ ਆ, ਲਗਾਤਾਰ ਪ੍ਰਦਰਸ਼ਨਕਾਰੀ ਅੱਗੇ ਆ ਰਹੇ ਨੇ, ਸ਼ਰਟਾਂ ਉਹਨਾਂ ਦੀਆਂ ਪਾੜ ਦਿੱਤੀਆਂ ਗਈਆਂ ਨੇ। ਲੁਧਿਆਣਾ ਦੀਆਂ ਤਸਵੀਰਾਂ ਨੇ। ਤਾਂ ਲਗਾਤਾਰ ਗੱਡੀਆਂ ਦੇ ਮੂਹਰੇ ਆਉਂਦੇ ਨੇ, ਕਿਸੇ ਦੀ ਸ਼ਰਟ ਪਾੜਤੀ, ਕਿਸੇ ਦੀ ਪੈਂਟ ਪਾੜ ਦਿੱਤੀ, ਕਿਸੇ ਦੇ ਰੁਮਾਲ ਪਾੜ ਗਏ। ਤਾਂ ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਆ ਗੱਡੇ ਝਾੜੂ ਵਾਲੇ ਝੰਡੇ ਲਾ ਕੇ ਗੱਡੀਆਂ ਆ ਰਹੀਆਂ ਸੀ, ਪਰ ਉਹਨਾਂ ਨੂੰ ਪ੍ਰਦਰਸ਼ਨਕਾਰੀਆਂ ਵੱਲੋਂ ਰੋਕ ਲਿਆ ਗਿਆ। ਹੋਰ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਇੱਕ ਗੱਡੀ ਨੂੰ ਰੋਕ ਕੇ ਉਹਨਾਂ ਦਾ ਜਲੂਸ ਕੱਢਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਈ ਗੱਡੀਆਂ ਨੇ ਜਿਨ੍ਹਾਂ ਨੂੰ ਰੋਕਿਆ ਗਿਆ, ਲਗਾਤਾਰ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਅੱਗੇ ਹੋਰ ਗੱਡੀਆਂ ਹੋਰ ਗੱਡੀਆਂ ਘੇਰ ਲਈਆਂ ਗਈਆਂ ਨੇ, ਕਈ ਗੱਡੀਆਂ ਸੀ ਜਿਨ੍ਹਾਂ ਨੂੰ ਰੋਕਿਆ ਜਾ ਰਿਹਾ।
ਵਧੀਆ ਹੋ ਜਾਣਾ। ਕਰੋ ਸਿਆਪਾ।
ਤਾਂ ਗੱਡੀ ਜਿਹੜੀ ਆ ਉਹ ਵਾਪਸ ਮੋੜ ਦਿੱਤੀ ਗਈ ਹੈ, ਗੱਡੀਆਂ ਨੂੰ ਵਾਪਸ ਮੋੜ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਗੱਡੀਆਂ ਵਾਪਸ ਮੋੜ ਦਿੱਤੀਆਂ ਗਈਆਂ ਨੇ। ਆਮ ਆਦਮੀ ਪਾਰਟੀ ਦੀਆਂ ਗੱਡੀਆਂ ਜੋ ਅੱਜ ਰੋਡ ਸ਼ੋਅ ਦੇ ਤਰੀਕੇ ਨਾਲ ਆ ਰਹੇ ਸੀ ਇਕੱਠੇ, ਉਹਨਾਂ ਨੂੰ ਰੋਕ ਲਿਆ ਗਿਆ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆਗੂਆਂ ਨੂੰ, ਪ੍ਰਦਰਸ਼ਨਕਾਰੀਆਂ ਨੂੰ ਉੱਥੇ ਰੋਕ ਲਿਆ ਗਿਆ, ਉਹ ਗੱਡੀਆਂ ਨੂੰ ਇੱਥੋਂ ਵਾਪਸ ਮੋੜ ਦਿੱਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਤਾਂ ਲੁਧਿਆਣਾ ਦਾ ਦ੍ਰਿਸ਼ ਆ ਜਿਹੜਾ ਇੱਥੇ ਗਰਮ ਮਾਹੌਲ ਬਣਿਆ ਹੋਇਆ, ਕਿਉਂਕਿ ਗੱਡੀਆਂ ਨੂੰ ਇੱਥੇ ਘੇਰ ਲਿਆ ਗਿਆ ਸੀਗਾ। ਉਸ ਤੋਂ ਬਾਅਦ ਗੱਡੀਆਂ ਨੂੰ ਵਾਪਸ ਜਾਣਾ ਪਿਆ। ਆਮ ਆਦਮੀ ਪਾਰਟੀ ਦੀਆਂ ਗੱਡੀਆਂ ਤਸਵੀਰਾਂ ਵਿੱਚ ਦਿਖਾ ਦਿੰਦੇ ਆ ਜ਼ੂਮ ਕਰਕੇ ਕਿ ਉਹ ਗੱਡੀਆਂ ਇੱਥੋਂ ਵਾਪਸ ਚਲੀਆਂ ਗਈਆਂ ਨੇ, ਕਿਉਂਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਬੜਾ ਤਕੜਾ ਵਿਰੋਧ ਕੀਤਾ ਗਿਆ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਆਪਣੀਆਂ ਗੱਡੀਆਂ ਮੋੜ ਕੇ ਇੱਥੋਂ ਵਾਪਸ ਲੈ ਗਏ। ਕੁਝ ਗੱਡੀਆਂ ਦੇ ਮੂਹਰੇ ਜਿਹੜੇ ਪ੍ਰਦਰਸ਼ਨਕਾਰੀ ਆ ਉਹ ਲਿਟ ਵੀ ਗਏ ਸੀਗੇ, ਫਿਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਟਾਇਆ ਗਿਆ, ਧੱਕਾ ਮੁੱਕੀ ਇੱਥੇ ਚੱਲੀ। ਉਸ ਤੋਂ ਬਾਅਦ ਜਿਹੜਾ ਰਸਤਾ ਹੈ ਇੱਕ ਵਾਰ ਹੁਣ ਫੇਰ ਸਾਫ਼ ਕਰਵਾਇਆ ਜਾ ਰਿਹਾ, ਕਿਉਂਕਿ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਇੱਥੋਂ ਵਾਪਸ ਮੋੜ ਦਿੱਤਾ ਗਿਆ। ਹੋਰ ਵੀ ਤਸਵੀਰਾਂ ਲੁਧਿਆਣਾ ਦੀਆਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।